ਹਾਂਜੀ, ਉੱਥੋਂ ਆ ਗਏ ਸੀਗੇ ਜੀ ਅਸੀਂ ਆਪਣੇ ਮੰਦਿਰ ਚੋਂ ਬਾਹਰ, ਸ਼ਿਵ ਜੀ ਦੇ ਮੰਦਿਰ ਤੋਂ ਬਾਹਰ, ਤੇ ਅੱਗੇ ਚਾਲੇ ਪਾਤੇ ਅਸੀਂ। ਅੱਗੇ ਹੁਣ ਚਲੇ ਅਸੀਂ ਨਰਸੀ ਨਾਮਦੇਵ ਜੀ ਤੇ ਗੁਰਦੁਆਰਾ ਸਾਹਿਬ। ਇੱਥੋਂ 20 ਕਿਲੋਮੀਟਰ ਪਿੱਛੇ ਰਹਿ ਗਏ ਅਸੀਂ। ਮੰਦਿਰ ਹੈ?
ਨਾਮਦੇਵ ਜੀ ਦਾ।
ਅੱਛਾ, ਨਾਮਦੇਵ ਜੀ ਦਾ ਮੰਦਿਰ ਹੈ।
ਹਾਂਜੀ, ਹੁਣ ਨਾਮਦੇਵ ਜੀ ਦੇ ਮੰਦਿਰ ਆ ਗਏ। ਇਹਦਾ ਨਾਮਦੇਵ ਜੀ ਦਾ ਮੰਦਿਰ ਆ। ਇਹਦੇ ਪਿੱਛੇ ਗੁਰਦੁਆਰਾ ਆਊਗਾ ਤੇ ਜਨਮ ਹੋਇਆ ਸੀ ਇਹਨਾਂ ਦਾ ਨਾਮਦੇਵ ਜੀ ਦਾ, ਭਗਤ ਨਾਮਦੇਵ ਜੀ ਦਾ।
ਨਾਮਦੇਵ ਜੀ ਦਾ ਮੰਦਿਰ ਆ ਜੀ ਇਹ। ਬਾਬਾ ਜੀ ਸ਼ਹਿਰ ਕਿੱਥੇ ਬਾਬਾ ਜੀ ਦੀ ਸੇਵਾ ਕਰਨਾ ਕਰ ਲਓ। ਸਾਰੇ ਨੱਚਦੇ ਜੀ ਇੱਥੇ, ਪਾਠ ਪੂਜਾ ਕਰਦੇ ਆ।
ਚਲੋ ਚਲੋ ਚਲੋ, ਨੱਚੋ।
ਸਾਰੇ ਕਿੱਕਲੀ ਪਾਉਂਦੇ ਇੱਥੇ, ਐਂ ਨੱਚਦੇ ਹੈਗੇ। ਹਾਂਜੀ, ਮੰਦਿਰ ਦੇ ਅੰਦਰ ਭਗਤ ਨਾਮਦੇਵ ਜੀ ਦੀ ਮੂਰਤੀ ਬਣੀ ਹੋਈ ਹੈ ਜੀ। ਕਾਫੀ ਖੁੱਲੀ ਜਗ੍ਹਾ। ਆ ਰਹੇ ਆ, ਸਾਰੇ ਜਾਣੇ ਆ ਰਹੇ ਆ। ਆ ਗਰਿਮਾ ਆ ਗਈ, ਸੌਰਵ ਆ ਰਿਹਾ ਪਿੱਛੇ, ਬਾਕੀ ਬੱਚੇ ਆ ਰਹੇ ਨੇ ਸਾਰੇ ਜਾਣੇ ਤੁਰੇ। ਆ ਦੁਕਾਨਾਂ ਵੀ ਥੋੜੀਆਂ ਲੱਗੀਆਂ ਹੋਈਆਂ ਨੇ, ਦੇਖਦੇ ਆ ਜਵਾਕਾਂ ਨੂੰ ਜੇ ਕੋਈ ਪਸੰਦ ਆਉਂਦਾ ਇੱਥੇ। ਆਹ ਮੁਲਤਾਨੀ ਮਿੱਟੀ ਪਈ ਹੈ ਜੀ, ਜਿਵੇਂ ਸਾਬਣ ਦੀਆਂ ਟਿੱਕੀਆਂ ਹੁੰਦੀਆਂ ਨੇ।
ये कितने की है?
50 रुपए पहिया।
50 ਰੁਪਏ ਪਈਆ।
50 ਰੁਪਏ ਪਾਈਆ ਇਹ ਮਿੱਟੀ। ਦੇਖ ਲਓ ਫਿਰ।
50 ਲੈ ਲਈਏ?
ले लो, पाइया ले लो, है ना? हाँ।
ਪਾਈਆ ਪਾਈਆ ਦੇ ਦੋ।
एक पाव डाल देना भाई।
ਆ ਲਓ ਫੜੋ।
नहीं, पाइया पाइया।
नहीं नहीं, दो जगह करनी है।
हैं?
दो जगह ਤੇ करनी है।
दो जगह करनी है।
गिलास में है।
गिलास में दोगे? कांच के गिलास में? हाँ, ठीक है। ਹਲ ਫੜੋ, ਪਾਣੀ ਫੜੋ।
ਚਾਹ ਪੀ ਲੈ ਜਾ, ਚਾਹ।
ਚਾਹ ਹੈਗੀ ਆ, ਕਹਿੰਦੇ ਸਪੈਸ਼ਲ ਆ ਜਾਓ। ਕਹਿੰਦੇ ਸਪੈਸ਼ਲ ਚਾਹ ਆ ਜਾਓ ਪੂਰਾ। ਦਵਾਈ ਹੈਗੀ, ਲੈ ਲਈ ਹੁਣ ਆਪਾਂ। ਲਓ ਜੀ, ਚਾਹ ਆ ਗਈ ਬਣ ਕੇ। ਚਾਹ ਪੀਣ ਲੱਗੇ ਆਂਗੇ ਹੁਣ। ਕੱਪਾਂ 'ਚ ਆਈ ਹੈ ਇਸ ਵਾਰ ਚਾਹ। ਬਹੁਤ ਟੇਸਟੀ ਬਣੀ ਹੋਈ ਹੈਗੀ। ਬੱਚਿਆਂ ਨੇ ਕੋਲਡ ਡਰਿੰਕ ਪੀ ਲਏ ਸੀਗੇ ਤੇ ਅਸੀਂ ਪੀਵਾਂਗੇ ਚਾਹ। ਗੌਰਵ, ਅਲਕਾ, ਬਲਜਿੰਦਰ, ਮੈਂ ਤੇ ਡਰਾਈਵਰ ਨੇ ਅਸੀਂ ਚਾਹ ਪੀਤੀ ਆ। ਬਾਕੀ ਆਂਟੀ ਨੇ ਤੇ ਬੱਚਿਆਂ ਨੇ ਕੋਲਡ ਡਰਿੰਕ ਪੀਤਾ। ਆਂਟੀ ਨੇ ਕੀ ਪੀਤਾ?
ਸਪਰਾਈਟ।
ਭਾਰੀ ਪਾ ਕੇ ਬਹਿ ਗਏ ਦੋਸਤਾਂ, ਉੱਠੋ ਕਰਾਂ। ਚਲੋ ਬੈਠੋ ਕਰਾਂ। ਮਾਂ ਵੀ ਤੂੰ ਕਿੱਥੇ ਬਹਿਣਾ? क्या? कितना सिलाई है इधर पैंट शर्ट का?
यहाँ 500 रुपया।
500 रुपये पैंट शर्ट दोनों का। ਇਹ ਜਨਮ ਸਥਾਨ ਆ ਜੀ ਭਗਤ ਨਾਮਦੇਵ ਜੀ ਮਹਾਰਾਜ ਦਾ, ਨਰਸੀ ਨਾਮਦੇਵ, ਜ਼ਿਲ੍ਹਾ ਹਿੰਗੋਲੀ, ਹਿੰਗੋਲੀ ਜ਼ਿਲ੍ਹੇ 'ਚ ਪੈਂਦਾ ਇਹ।
ਇਹ ਭਗਤ ਨਾਮਦੇਵ ਜੀ ਦੇ ਜਨਮ ਸਥਾਨ ਹੈਗਾ।
ਹਾਂਜੀ, ਇੱਥੇ ਜਨਮ ਹੋਇਆ ਸੀਗਾ ਉਹਨਾਂ ਦਾ।
ਕਿੱਥੇ?
ਇੱਥੇ। ਭਗਤ ਨਾਮਦੇਵ ਜੀ।
इधर क्या हुआ था? इनका जन्म हुआ था, मतलब इनका ये यहाँ पे पैदा हुए थे।
ਅੰਦਰ ਮੱਥਾ ਟੇਕਣ ਗਏ ਹੋਏ ਨੇ।
ਬੱਚੇ ਨਹੀਂ, ਤੁਹਾਡੇ ਭੈਣ ਭਰਾ ਹੀ ਨੇ।
ਅੱਛਾ, ਲੱਗ ਗਿਆ, ਡੂੰਘੇ ਵਿਚਾਰਾਂ 'ਚ ਪੈ ਗਿਆ ਸਾਰਾ, ਪੂਰੀ ਜਾਣਕਾਰੀ ਲੈ ਕੇ ਆਉਂਦਾ। ਹਾਂ।
ਬੋਲੋ, ਮੇਰੇ ਵਿੱਚ ਕੀ ਸੀਗਾ?
92 ਵਾਰ ਦਰਸ਼ਨ ਹੋਏ ਸੀ ਭਗਤ ਨਾਮਦੇਵ ਜੀ ਨੂੰ ਕ੍ਰਿਸ਼ਨ ਭਗਵਾਨ ਦੇ। ਇਕੱਲੇ ਭਗਤ ਨਾਮਦੇਵ ਜਿਹਨਾਂ ਨੂੰ ਇੰਨੇ ਵਾਰ ਦਰਸ਼ਨ ਹੋਏ ਆ।
ਇੰਨੇ ਵਾਰ ਦਰਸ਼ਨ ਹੋਏ ਨੇ। ਇਹ ਜਨਮ ਸਥਾਨ ਤੇ ਆਏ ਹਾਂ ਅਸੀਂ ਉਹਨਾਂ ਦੇ, ਜਨਮ ਸਥਾਨ ਆਏ ਉਹਨਾਂ ਦਾ, ਇਹ ਜਗ੍ਹਾ, ਇੱਥੇ ਘਰ ਬਣਿਆ ਹੋਇਆ ਸੀ ਪਹਿਲਾਂ ਉਹਨਾਂ ਦਾ।
ਉਹਨਾਂ ਦਾ ਜਨਮ ਸਥਾਨ ਆ ਇਹ ਭਗਤ ਨਾਮਦੇਵ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦਰਜ, ਉਹਨਾਂ ਦਾ ਜਨਮ ਸਥਾਨ ਆ ਇਹ। ਹਾਂ,
ये 350 है, 300।
ਫਰਕ ਕੀ ਹੈ ਇਹਨਾਂ 'ਚ?
देखो फर्क क्या है इसमें। खुशबू अलग है। नहीं नहीं, खुशबू देखो उसकी, काका गोल का गिरा है।
ਇੱਥੋਂ ਮਸਾਲੇ ਵਗੈਰਾ ਲੈਣ ਲੱਗੇ ਨੇ, ਕਾਲੀ ਮਿਰਚ, ਲੌਂਗ, ਜੀਰਾ, ਧਨੀਆ। ਸਿਰੇ ਭਾਈ ਆ
ਅਜੇ ਜੀਰਾ ਲਿਆ ਇੱਥੋਂ, ਜੀਰਾ ਵਧੀਆ ਵਾ, ਤੇ ਕਿਲੋ ਮੈਂ ਲਿਆ।
ਹਲਕਾ ਨੇ ਵੀ ਕਿਲੋ ਲੈ ਲਿਆ। ਚਲੋ ਬੈਠੋ ਗੱਡੀ 'ਚ ਫਿਰ, ਹੁਣ ਚੱਲੀਏ। ਹਾਂਜੀ, ਇੱਕ ਹੋਰ ਗੁਰਦੁਆਰਾ ਸਾਹਿਬ ਆ ਗਿਆ ਜੀ ਇੱਥੇ ਨਾਲ ਹੀ ਆ। ਇਹ ਪਤਾ ਨਹੀਂ ਲੱਗਿਆ ਪਰ ਹਾਲੇ ਤੱਕ ਹਲੇ ਇਤਿਹਾਸ ਕੀ ਹੈ ਇਸ ਗੁਰਦੁਆਰਾ ਸਾਹਿਬ ਦਾ, ਇਤਿਹਾਸ ਪਤਾ ਕੁਛ?
ਕਹਿੰਦੇ ਭਗਤ ਨਾਮਦੇਵ ਜੀ ਦੇ ਨਾਂ ਤੇ ਬਣਿਆ ਹੋਇਆ ਇਹ।
ਨਾਮ ਤੇ ਬਣਿਆ ਉਹਨਾਂ ਦੇ ਬਸ ਹਨਾ। ਹਾਂ
ਨਹੀਂ ਨਹੀਂ, ਉਦਾਂ ਹੀ ਬਣਿਆ ਹੋਊਗਾ ਰੈਸਟ, ਮਤਲਬ ਕਿ ਰੋਟੀ ਪਾਣੀ ਖਾਣ ਨੂੰ, ਪ੍ਰਸ਼ਾਦਾ ਛਕਣ ਦਾ।
ਹਾਂ ਹਾਂ। ਹਾਂਜੀ, ਹੁਣ ਅਸੀਂ ਆ ਗਏ ਜੀ ਗੁਰਦੁਆਰਾ ਜਨਮ ਸਥਾਨ ਭਗਵਾਨ ਨਾਮਦੇਵ ਜੀ। ਇੱਥੇ ਅੰਦਰ ਦਰਸ਼ਨ ਕਰਕੇ ਆਉਂਦੇ ਆ।
ਆ ਕੇ ਸੰਗਤਾਂ ਦੀ ਸੇਵਾ ਕੀਤੀ। 32 ਸਾਲ ਇੱਥੇ ਰਹੇ, 30 ਸਾਲ ਇੱਥੋਂ 400 ਕਿਲੋਮੀਟਰ।
ਨੇੜੇ ਹੋ ਕੇ।
ਹਾਂਜੀ, ਇੱਥੇ ਆਪਣੇ ਕਮਰੇ ਵੀ ਮਿਲ ਜਾਂਦੇ ਨੇ ਰਿਹਾਇਸ਼ੀ, ਜੇ ਲੈਣੇ ਹੋਣ 3 ਦਿਨ ਵਾਸਤੇ ਮਿਲ ਜਾਂਦਾ ਰੂਮ, ਤੇ ਜ਼ਿਆਦਾ ਦਿਨ ਰਹਿਣਾ ਪੈਂਦਾ ਤਾਂ ਬੇਨਤੀ ਪੱਤਰ ਲਿਖ ਕੇ ਫਿਰ ਮਿਲ ਜਾਂਦੇ ਆ। ਆਹ ਦੇਖੋ ਇੱਧਰ ਰਿਹਾਇਸ਼ੀ ਕਮਰੇ ਹੀ ਬਣੇ ਹੋਏ ਨੇ ਨਾਲ ਹੀ ਦੇਖੋ, ਆਹ ਰਿਹਾਇਸ਼ੀ ਕਮਰੇ ਬਣੇ ਹੋਏ ਨੇ, 3 ਦਿਨ ਵਾਸਤੇ ਤਾਂ ਆਮ ਮਿਲ ਜਾਂਦੇ ਨੇ। Passport size photo, Aadhaar card, ਪੂਰਾ ਐਡਰੈਸ, ਮੋਬਾਈਲ ਨੰਬਰ ਲੈ ਕੇ ਫੋਨ ਨੰਬਰ, ਕੰਟੈਕਟ ਜੋ ਵੀ ਹੈਗਾ ਆਪਣੇ ਕੋਲੇ। ਪਿੱਛੇ ਦੇਖੋ ਕਿੰਨਾ ਵਧੀਆ ਪੁਰਾਣਾ ਪੱਥਰਾਂ ਦਾ ਬਣਿਆ ਹੋਇਆ ਸਾਰਾ, ਇਹ ਗੋਡਾਊਨ ਟਾਈਪ ਹੀ ਹੈ ਕੁਛ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਦੇਖੋ।
ਉਸਾਰੀ ਅਧੀਨ ਵਰਡ ਜਿਹੜਾ ਨਾ, ਉਸਾਰੀ ਅਧੀਨ,
ਹਾਂ ਹੈ, ਹਾਂ ਉਸਾਰੀ ਅਧੀਨ। ਹਾਂਜੀ ਹਾਂ, ਅੰਡਰ ਕੰਸਟਰਕਸ਼ਨ ਹੈ ਹਲੇ,
ਅੰਡਰ ਕੰਸਟਰਕਸ਼ਨ, ਨਿਰਮਾਣਾਧੀਨ, ਹਿੰਦੀ ਚ ਨਿਰਮਾਣਾਧੀਨ, ਪੰਜਾਬੀ ਚ ਉਸਾਰੀ ਅਧੀਨ ਤੇ ਇੰਗਲਿਸ਼ ਚ ਅੰਡਰ ਕੰਸਟਰਕਸ਼ਨ।
ਨਿਰਮਾਣ ਅਧੀਨ। ਹਾਂ ਹਾਂ ਹਾਂਜੀ। ਕਿੱਥੇ ਜੀ ਹੁਣ ਵਾਪਸੀ ਹੈ?
ਹਾਂਜੀ, ਹੋ ਗਿਆ।
ਵਾਪਸੀ ਹੁਣ ਚਲੋ ਫਿਰ।
ਹਾਂਜੀ, ਹਜ਼ੂਰ ਸਾਹਿਬ ਜਾਣਾ।
ਬਾਈ ਨੇ ਪਰਨਾ ਬੰਨ ਲਿਆ ਹੁਣ।
ਚਲੋ ਚਲੋ ਕਰਾ, ਬੈਠੋ ਬੈਠੋ, ਸ਼ਾਬਾਸ਼, ਆ ਜਾਓ ਸਾਰੇ ਜਾਣੇ।
ਚਲੋ ਚਲੋ, ਮੌਸਮ ਬਹੁਤ ਵਧੀਆ, ਠੰਡ ਹੋ ਗਈ, ਹਵਾ ਚੱਲਦੀ ਆ, ਗਰਮੀ ਹਟ ਗਈ, ਮਜ਼ਾ ਆ ਗਿਆ।
ਸਿਰ ਢੱਕ ਲਓ, ਸਿਰ ਨੰਗਾ ਹੋ ਗਿਆ। ਹਾਂ, ਹਵਾ ਬਹੁਤ ਸੋਹਣੀ ਚੱਲ।
ਚਲੋ।
ਹਾਂਜੀ, ਮੀਂਹ ਪੈਣ ਲੱਗ ਗਿਆ ਹੁਣ ਵਾਪਸ ਦੇ ਰਸਤੇ 'ਚ। ਉਧਰ ਕਾਫੀ ਮੀਂਹ ਪੈ ਰਿਹਾ, ਦੇਖੋ ਅੱਗੇ ਵੀ ਮੀਂਹ ਲੱਗਦਾ ਤੇਜ਼ ਹੈ ਨਾ, ਹਵਾ ਤੇਜ਼ ਹੈ, ਬਹੁਤ ਜ਼ਿਆਦਾ ਤੇਜ਼ ਬਾਰਿਸ਼ ਆ ਗਈ ਅੱਗੇ।
ਹਵਾ ਵੀ ਤੇਜ਼ ਆ। ਇਹ ਕੁਰਸੀ ਆਈ ਸਾਡੀ ਗੱਡੀ ਚ ਵੱਜੀ।
ਆਹ ਦੇਖੋ, ਇੱਧਰ ਵੀ ਦੇਖੋ ਕਿੰਨਾ ਮੌਸਮ ਐਨ ਬਦਲ ਗਿਆ, ਪੂਰੀ ਪੂਰੀ ਠੰਡਾ ਹੋ ਗਿਆ ਮੌਸਮ।
ਹੋ ਗਈ ਬਾਰਿਸ਼।
ਆਪਾਂ ਵੀ ਉੱਠੇ ਨਹੀਂ ਪਹਿਲਾਂ, ਉੱਥੇ ਬੈਠ ਰਹੇ।
ਆਹ ਦੇਖੋ ਕਿੰਨੀ ਤੇਜ਼ ਬਾਰਿਸ਼ ਆ ਗਈ, ਦੇਖੋ
ਵਰਖਾ ਆ, ਹਵਾ ਨਹੀਂ ਹੈ।
ਪੂਰਾ
ਵਾਹਿਗੁਰੂ ਜੀ।
ਪੂਰਾ ਤੇਜ਼ ਮੀਂਹ ਆ ਗਿਆ ਹੁਣ।
ਅੱਜ ਗੁਰਿੰਦਰ ਸਵੇਰੇ ਤਾਂ ਮੈਂ ਅਮਰਾ ਨੂੰ ਹੀ
ਰੁਕੇ ਸੀਗੇ ਪੰਪ ਤੇ, ਇੱਥੇ ਵਾਸ਼ਰੂਮ ਜਾਣਾ ਸੀਗਾ। ਚੱਲੇ ਆਂਟੀ ਤੇ ਬਲਜਿੰਦਰ ਚੱਲੇ ਨੇਗੇ, ਬਾਕੀ ਕਿਸੇ ਨੇ ਨਹੀਂ ਜਾਣਾ, ਮੈਂ ਵੀ ਜਾ ਕੇ ਆਉਂਗਾ। ਬੈਠੋ।
ਜਾ ਕੇ ਆਉਂ ਜਾਇਆ ਆਇਆ।
ਜਾਮ ਲੱਗਿਆ ਪਿਆ ਜੀ ਚਾਰੇ ਪਾਸੇ, ਗੱਡੀ ਸਾਡੀ ਵਿਚਾਲੇ ਫਸ ਗਈ ਚਾਰੇ ਪਾਸੇ, ਆ ਦੇਖ ਲਓ।
ਉਹ ਨਿਕਲ ਗਿਆ ਬੋਲਟ ਆ, ਨਿਕਲ ਗਿਆ ਵਾ।
ਹੈਂ, ਨਿਕਲ ਗਿਆ? ਹਲੇ ਕਿੱਥੇ ਨਿਕਲ ਗਿਆ, ਅੱਖਾਂ ਕੱਢੀ ਜਾਂਦਾ ਉਹ ਸਾਰਿਆਂ ਨੂੰ, ਆਹ ਐਨਕਾਂ ਵਾਲਾ, ਨੀਲੀ ਸ਼ਰਟ ਵਾਲਾ।
ਨਹੀਂ ਵੀ ਤੂੰ ਪਿੱਛੇ ਨੂੰ ਕਾਹਤੋਂ ਸਾਨੂੰ ਲੰਘ ਲੈਂਦੇ।
ਚੀਚਾ।
ਹੈਂ, ਜਾਮ ਤੇ ਜਾਮ ਲੱਗ ਗਿਆ ਚਾਰੇ ਪਾਸੇ ਗੱਡੀਆਂ, ਆਪਣੀ ਗੱਡੀ ਵਿਚਾਲੇ ਫਸ ਗਈ ਐ ਪੂਰੀ ਸੈਂਟਰ 'ਚ।
ਜਦ ਮਗਰ ਨੂੰ ਹੋ ਗਿਆ ਵਿੱਚ।
ਹਾਂਜੀ, ਵਧੀਆ ਦਰਸ਼ਨ ਕਰਾਏ ਵੀਰ ਨੇ ਸਾਨੂੰ, ਹੈਂ, ਬਹੁਤ ਵਧੀਆ ਗੱਡੀ ਚਲਾਈ, ਟੋਏ ਟੱਪੇ ਸਾਰੇ ਐਨ ਪਿਆਰ ਨਾਲ ਲੰਘੇ ਤੇ ਸੱਚੀ ਬਹੁਤ ਵਧੀਆ ਡਰਾਈਵਿੰਗ ਕੀਤੀ ਤੁਸੀਂ ਤੇ ਮਜ਼ਾ ਆ ਗਿਆ। ਕਿਉਂ ਸਰ, ਡਰਾਈਵਿੰਗ ਮੈਂ ਕਿਹਾ ਬੰਦੇ ਦੀ ਪੂਰੀ ਕਲਾਸ ਸੀ ਨਾ, ਦੇਖੋ ਇੱਕ ਨੰਬਰ, ਇੱਕ ਨੰਬਰ। ਮਤਲਬ ਕਿ ਆਪਣਾ ਦੂਜਾ ਤੀਜਾ ਹੋ ਗਿਆ ਹੁਣ, ਹਨਾ? ਠੀਕ ਹੈ, ਤੇ ਸਾਡਾ ਦੂਜਾ ਤੀਜਾ ਨੰਬਰ ਹੋ ਗਿਆ, ਪਹਿਲਾ ਨੰਬਰ ਤੇਰਾ ਹੀ ਆ ਹੁਣ ਗੱਡੀ ਦੀ ਡਰਾਈਵਿੰਗ।
पहले इनका था, फिर दूसरा मेरा था।
ਹਾਂ, ਹੁਣ ਇਹਦਾ ਤੀਜਾ ਹੋ ਗਿਆ।
तुम्हारा पहला हो गया, मेरा तीसरा हो गया।
ਉਹ ਮਸਾਂ ਹੀ ਉਤਰ ਰਹੀ ਹੈ, ਉਹ ਡਿੱਗ ਪਈ ਨੀਚੇ ਕੇਸ ਕੀ। ਤੇ ਵਾਪਸ ਆ ਗਏ ਸੀਗੇ ਹੁਣ ਅਸੀਂ। ਹੁਣ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ, ਪਹਿਲਾਂ ਚਾਹ ਪੀਂਦੇ ਹਾਂ, ਫਿਰ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਆਪਣੇ ਸ਼ਾਮ ਨੂੰ ਕੀਰਤਨ ਦੇ ਵਿੱਚ ਸ਼ਾਮਲ ਹੋਵਾਂਗੇ, ਆਰਤੀ ਹੁੰਦੀ ਆ ਉਹ ਦੇਖਾਂਗੇ, ਤੇ ਜਿਹੜੇ ਬਾਹਰ ਘੋੜੇ ਦਾ
ਹਾਂਜੀ,
तुम इधर आ जाओ।
ਉੱਥੇ ਐਂਟਰਸ ਤੇ ਡਾਂਸ ਕਰਵਾਉਂਦੇ ਹੈਗੇ ਉਹ ਦੇਖਾਂਗੇ ਅਸੀਂ।
ਸੱਚਖੰਡ ਸਾਹਿਬ ਆ ਗਏ ਅਸੀਂ।
मिल गई? चल आ फिर जल्दी आ।
ਚਲੋ ਠੀਕ ਆ ਜੀ, ਫਿਰ ਆਪਣੇ ਪੈਸੇ ਵੀ ਕਿੰਨੇ ਰਹਿ ਗਏ ਫਿਰ?
कितना मजा
ਹਾਂਜੀ, ਹਾਂਜੀ, ਹੁਣ ਚਾਹ ਪੀਣ ਚੱਲੇ ਅਸੀਂ।
ਉਹ ਜਿਹੜਾ ਕੱਚ ਦੇ ਗਲਾਸ ਚਾਹ ਮਿਲੂਗੀ।
ਕੱਚ ਦੇ ਗਲਾਸ 'ਚ ਹਾਂ ਮਿਲ ਜੂਗੀ, ਆ ਦੇਖੋ ਕੱਚ ਦੇ ਗਲਾਸ ਹੈਗੇ ਇਹਨਾਂ ਕੋਲੇ ਮੈਨੂੰ ਲੱਗਦਾ, ਤੇ ਉਹ ਪਏ ਆ ਕੱਚ ਦੇ ਗਲਾਸ ਹੈਗੇ ਆ। ਚਾਹ ਪੀ ਕੇ ਫਿਰ ਅੰਦਰ ਜਾਂਦੇ ਆ।
कितने ग्लास है?
ਅੱਜ ਦੇ ਪਿਆ ਹੋਇਆ ਜੀ।
बस।
यही है पापा वो घोड़ा।
ਗੌਰਵ ਲੱਗਿਆ ਸੇਵਾ ਤੇ ਹੁਣ, ਹੈਂ ਸੇਵਾ ਤੇ ਲੱਗਿਆ ਹੈ?
ਆਲੂ ਫੜੋ, ਬੜੇ ਟੇਸਟੀ ਹੁੰਦੇ ਨੇ ਭਾਈ।
ਹੈਗਾ ਇੱਕ ਦਿਨ।
ਆਹ ਚਾਹ ਅਗਮ ਚਾਹ ਤੁਹਾਡੀ ਉਹ ਚਾਹ ਲੈ ਲਓ।
ਹਾਂ, ਵਧੀਆ ਲੱਗਦੇ, ਚਾਹ ਨਾਲ ਸਵਾਦ ਲੱਗਦੇ ਆ।
हाँ, वीडियो बना दो।
ਤੇ ਫਿਰ ਆਈਓ ਮੈਨੂੰ, ਨਹੀਂ ਤਾਂ ਮੈਂ ਵੀਰਾ ਰੱਖਣਾ।
ਮਹਾਂਵੀਰ ਵਾਸਤੇ ਚਾਹ ਠੰਡੀ ਪੀ ਰਿਹਾ ਕਿਉਂਕਿ ਲੇਟ ਹੋ ਜਾਂਦਾ ਹਮੇਸ਼ਾ ਇਹ, ਤੇ ਇਹਨੂੰ ਠੰਡੀ ਚਾਹ ਹੀ ਪਸੰਦ ਆ, ਵੈਸੇ ਵੀ ਗਰਮ ਪੀਂਦਾ ਨਹੀਂ ਹੈਗਾ।
ਉਹ ਹੋ ਗਈ ਇਹ, ਹੈ ਨਾ? ਕਿਵੇਂ ਆਊਗੀ? ਠੀਕ ਆ। ਹਾਂਜੀ, ਬੱਸ ਦੀ ਬੁਕਿੰਗ ਪੁੱਛਣ ਜਾ ਰਹੇ ਹਾਂ ਹੁਣ ਅਸੀਂ ਤੇ ਲੋਕਲ ਗੁਰਦੁਆਰਾ ਸਾਹਿਬ ਘੁੰਮ ਕੇ ਆਵਾਂਗੇ। ਚਲੋ ਘੁੰਮ ਕੇ ਨਹੀਂ ਆਵਾਂਗੇ, ਸਾਰੀ ਦਰਸ਼ਨ ਕਰਕੇ ਆਵਾਂਗੇ। ਤੇ ਉਹ ਦੇਖਦੇ ਹਾਂ ਕਿੱਥੇ ਹੁੰਦੀ ਹੈ ਬੁਕਿੰਗ। ਉਹ ਸਾਹਮਣੇ ਹੀ ਹੈ ਮੇਰੇ ਖਿਆਲ 'ਚ ਨਾ ਬੱਸ ਯਾਤਰਾ।
ਹਾਂਜੀ ਹਾਂ, 2 ਨੰਬਰ ਗੇਟ ਦੇ ਬਿਲਕੁਲ ਸਾਹਮਣੇ ਹੀ ਹੈ।
ਹਾਂ, ਇੱਥੇ ਹੀ ਆ, ਬਿਲਕੁਲ ਸਾਹਮਣੇ 2 ਨੰਬਰ ਗੇਟ ਦੇ। ਆ ਦੇਖੋ, 2 ਨੰਬਰ ਗੇਟ ਆ, ਇੱਧਰ ਆ ਗਿਆ ਆ, ਬਿਲਕੁਲ ਸਾਹਮਣੇ ਇਹਦੇ ਆ ਗਿਆ।
1 ਨੰਬਰ, 2 ਨੰਬਰ
ਦੇਖੋ, ਆ ਦਫ਼ਤਰ ਬਣਿਆ ਹੋਇਆ, ਰਿਹਾਇਸ਼ ਦਫ਼ਤਰ ਸੱਚਖੰਡ ਪਰਿਸਰ, ਰਿਸੈਪਸ਼ਨ, ਸੱਚਖੰਡ ਕੰਪਲੈਕਸ।
ਆਪਣੇ ਸਤਿ ਸ਼੍ਰੀ ਅਕਾਲ। ਬਿਦਰ ਵਾਸਤੇ ਵੀ ਬੱਸ ਲੋਕਲ ਵਾਸਤੇ ਹੈ ਭਾਈ?
ਲੋਕਲ।
ਹਾਂ, ਲੋਕਲ ਵਾਸਤੇ ਹੈ ਭਾਜੀ। ਵੈਸੇ ਸਕਰੀਨ ਤੇ ਵੀ ਪਤਾ ਲੱਗ ਦੇਖਣ ਲੱਗ ਗਿਆ।
ਹਾਂ, ਸਕਰੀਨ ਤੇ ਵੀ ਆਪਾਂ ਦੇਖ ਸਕਦੇ ਹਾਂਗੇ। ਦੇਖੋ ਬੈਠੇ ਕਿੱਥੇ ਨੇ, ਮੱਥਾ ਟੇਕ ਆਏ ਨੇ ਪਹਿਲਾਂ ਚੱਲ ਕੇ, ਫਿਰ ਆ ਜਾਂਗੇ।
ਚਲੋ ਮੱਥਾ ਟਾਈਮ ਲੱਗਣਾ ਮੱਥਾ ਟੇਕਣ 'ਚ ਬਾਈ।
ਹਾਂ, ਨਾਲੇ ਬੱਚੇ ਦੇਖ ਲੈਣੇ ਕਿੱਥੇ ਚਲੇ ਗਏ, ਹਨਾ।
ਹਾਂਜੀ
ਸੰਗਤ ਬਹੁਤ ਜ਼ਿਆਦਾ ਆਈ ਹੋਈ ਆ ਨਾ ਸਾਰਾ।
ਬਹੁਤ, ਹਾਂਜੀ।
ਹਾਂ, ਜਗ੍ਹਾ ਨਹੀਂ ਮਿਲ ਰਹੀ ਹੈਗੀ। ਦੇਖੋ, ਰਿਹਾਇਸ਼ ਲਈ ਕਮਰੇ ਨਹੀਂ ਮਿਲ ਰਹੇ ਹੈਗੇ।
ਦਿਖਾਈ।
ਕੋਈ ਨਹੀਂ, ਫਿਰ ਬੈਠ ਜੀ।
ਗੋਲਡੀ।
ਵਾਹਿਗੁਰੂ ਜੀ, ਸੰਗਤ ਦੇਖੋ ਜੀ। ਹਾਂਜੀ, ਸੌਰਵ ਹੁਣੀ ਆਪਣਾ ਰੂਮ ਚਲੇ ਗਏ, ਅਸੀਂ ਇੱਧਰ ਆ ਗਏ ਥੋੜਾ ਮਾਰਕੀਟ 'ਚ ਤੇ ਜੂਸ ਵਗੈਰਾ ਪੀਵਾਂਗੇ ਥੋੜੀ ਦੇਰ ਨੂੰ। ਰੋਟੀ ਲੰਗਰ ਪ੍ਰਸ਼ਾਦਾ ਹੀ ਛਕਿਆ ਸੀਗੇ।